ਵਿੱਚ ਲਾਈਵ।
ਹੁਣ ਕੱਲ੍ਹ ਨੂੰ ਯਾਤਰਾ ਪਹੁੰਚਣੀ ਹੈਗੀ ਮੰਗਲਵਾਰ ਇੱਥੇ Faridkot, ਪਰ ਉਸ ਤੋਂ ਪਹਿਲਾਂ ਚੋਣ ਜਾਬਤਾ ਲੱਗ ਗਿਆ ਹੈਗਾ ਔਰ ਚੋਣ ਜਾਬਤੇ ਦੀ ਰੋਸ਼ਨੀ 'ਚ ਜਿਹੜੇ ਸ਼ਹਿਰ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਸੁਖਬੀਰ ਸਿੰਘ ਬਾਦਲ ਦੇ ਸਵਾਗਤ ਲਈ ਤੇ ਯਾਤਰਾ ਦੇ ਸਵਾਗਤ ਲਈ ਬੋਰਡ ਲੱਗੇ ਸੀ, ਉਹ ਨਗਰ ਕੌਂਸਲ ਨੇ ਅੱਜ ਕੁਝ ਪੱਟ ਤੇ ਆ ਤੇ ਕੁਝ ਪਾੜ ਤੇ ਹੈਗੇ ਆ। ਪਹਿਲਾਂ ਯਾਤਰਾ ਰੱਦ ਹੋ ਗਈ, ਹੁਣ ਯਾਤਰਾ ਆਉਣੀ ਸੀ, ਚੋਣ ਜਾਬਤਾ ਲੱਗ ਗਿਆ। ਚੋਣ ਜਾਬਤਾ ਲੱਗਣ ਤੋਂ ਬਾਅਦ ਉਹਨਾਂ ਦੇ ਬੋਰਡ ਵਗੈਰਾ ਪੱਟੇ ਗਏ ਹੈਗੇ ਆ ਔਰ Faridkot 'ਚ ਇੱਕ ਜਿਹੜੇ ਸੀਨੀਅਰ ਅਕਾਲੀ ਆਗੂ ਦੀ ਜਿਹੜੀ ਡੈਥ ਵੀ ਹੋ ਗਈ ਆ, ਉਸ ਕਰਕੇ ਵੀ ਇਸ ਮਤਲਬ ਜਿਹੜੀ ਪੰਜਾਬ ਬਚਾਓ ਯਾਤਰਾ ਨੂੰ ਹੈਗਾ ਕਿਸੇ ਨਾ ਕਿਸੇ ਲੈਵਲ ਤੇ ਕੋਈ ਨੁਕਸਾਨ ਜ਼ਰੂਰ ਹੋਇਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਕੱਲ੍ਹ ਯਾਨੀ ਮੰਗਲਵਾਰ ਨੂੰ ਪਹੁੰਚ ਰਹੀ ਹੈ। ਸਥਾਨਕ ਅਕਾਲੀ ਆਗੂਆਂ ਦਾ ਇਸ ਯਾਤਰਾ ਨੂੰ ਸਫਲ ਕਰਨ ਦੇ ਲਈ ਪੂਰਾ ਜ਼ੋਰ ਲੱਗ ਰਿਹਾ ਹੈ, ਪਰ ਇਸ ਤੋਂ ਪਹਿਲਾਂ ਚੋਣ ਅਧਿਕਾਰੀ ਨੇ ਅਕਾਲੀ ਦਲ ਨੂੰ ਝਟਕਾ ਦਿੱਤਾ ਹੈ ਤੇ ਉਹਨਾਂ ਨੇ ਯਾਤਰਾ ਦੇ ਸਵਾਗਤ ਵਿੱਚ ਲਗਾਏ ਗਏ ਬੋਰਡ, ਕਾਫੀ ਸਾਰੇ ਬੋਰਡ ਆ ਜਿਹੜੇ ਉਹ ਪਾੜ ਦਿੱਤੇ ਆ ਤੇ ਕੁਝ ਨੂੰ ਅਕਾਲੀ ਦਲ ਨੂੰ ਕਹਿਣ ਤੇ ਉਹਨਾਂ ਨੇ ਖੁਦ ਉਤਾਰ ਲਏ, ਜਦੋਂ ਕਿ ਹਾਲੇ ਵੀ ਸ਼ਹਿਰ ਵਿੱਚ ਇੱਕ ਪਾਸੇ ਕੁਝ ਹਿੱਸਿਆਂ ਦੇ ਵਿੱਚ ਬੋਰਡ ਲੱਗੇ ਹੋਏ ਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਰਹੇ ਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਇੱਕ ਦਿਨ ਪਹਿਲਾਂ ਯਾਤਰਾ ਤੋਂ ਛੱਡ ਗਏ ਆ ਤੇ ਬੀਜੇਪੀ ਵਿੱਚ, ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਆ, ਕਰਤਾਰ ਸਿੰਘ ਸਿੱਖਾਂ ਵਾਲਾ। ਪਰ ਪੰਜਾਬ ਬਚਾਓ ਯਾਤਰਾ ਦਾ ਸ਼ਡਿਊਲ ਪਹਿਲਾਂ ਦੀ ਤਰ੍ਹਾਂ ਹੀ ਬਣਿਆ ਹੋਇਆ ਹੈ। ਸੋ ਕੁੱਲ ਮਿਲਾ ਕੇ ਜ਼ਿਲ੍ਹਾ ਚੋਣ ਅਧਿਕਾਰੀ ਦੀ ਇਸ ਕਾਰਵਾਈ ਕਰਕੇ ਹੁਣ ਯਾਤਰਾ ਬਿਨਾਂ ਸਵਾਗਤੀ ਬੋਰਡਾਂ ਵਾਲੇ ਬਾਜ਼ਾਰਾਂ ਵਿੱਚ ਦੀ ਲੰਘੇਗੀ।
ਹਰਸਾ ਇਹ ਹੈ ਕਿ ਜਿਹੜੀ ਅਕਾਲੀ ਦਲ ਨੇ ਫਰਵਰੀ ਸ਼ੁਰੂ ਕੀਤੀ ਸੀ ਯਾਤਰਾ ਪੰਜਾਬ ਬਚਾਓ, ਉਹ ਲਗਾਤਾਰ ਹੀ ਮਤਲਬ ਜਿਹੜੀ ਹੈਗੀ ਹੈ ਕਹਿ ਲਓ ਵੀ ਉਹਨੂੰ ਉਸ ਤਰ੍ਹਾਂ ਦਾ ਹੁੰਗਾਰਾ ਨਹੀਂ ਮਿਲ ਰਿਹਾ ਹੈਗਾ। ਪਹਿਲਾਂ ਜਦੋਂ ਯਾਤਰਾ ਸ਼ੁਰੂ ਕੀਤੀ ਤਾਂ ਉਹਦੇ ਨਾਲ ਜਿਹੜਾ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਸੀ ਤੇ 13 ਫਰਵਰੀ ਨੂੰ ਇਹ ਆਉਣੀ ਸੀ, ਪਰ ਇਹ ਰੱਦ ਕਰਨੀ ਪਈ ਤੇ ਵਿੱਚ ਛੱਡ ਕੇ ਜਿਹੜੇ ਸੁਖਬੀਰ ਸਿੰਘ ਬਾਦਲ ਦਿੱਲੀ ਚਲੇ ਗਏ, ਸ਼ਾਇਦ ਬੀਜੇਪੀ ਨਾਲ ਕੋਈ ਅਲਾਇੰਸ ਦਾ ਗੱਲਬਾਤ ਚੱਲ ਰਹੀ ਸੀ। ਹੁਣ ਕੱਲ੍ਹ ਨੂੰ ਯਾਤਰਾ ਪਹੁੰਚਣੀ ਹੈਗੀ ਮੰਗਲਵਾਰ ਇੱਥੇ Faridkot, ਪਰ ਉਸ ਤੋਂ ਪਹਿਲਾਂ ਚੋਣ ਜਾਬਤਾ ਲੱਗ ਗਿਆ ਹੈਗਾ ਔਰ ਚੋਣ ਜਾਬਤੇ ਦੀ ਰੋਸ਼ਨੀ 'ਚ ਜਿਹੜੇ ਸ਼ਹਿਰ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਸੁਖਬੀਰ ਸਿੰਘ ਬਾਦਲ ਦੇ ਸਵਾਗਤ ਲਈ ਤੇ ਯਾਤਰਾ ਦੇ ਸਵਾਗਤ ਲਈ ਬੋਰਡ ਲੱਗੇ ਸੀ, ਉਹ ਨਗਰ ਕੌਂਸਲ ਨੇ ਅੱਜ ਕੁਝ ਪੱਟ ਤੇ ਆ ਤੇ ਕੁਝ ਪਾੜ ਤੇ ਹੈਗੇ ਆ। ਤੇ ਪਰਬੰਸ ਸਿੰਘ ਬੰਟੀ ਰਵਾਨਾ ਪਿਛਲੇ ਲੰਮੇ ਸਮੇਂ ਤੋਂ ਇਸ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਲੱਗੇ ਹੋਏ ਸੀ, ਪਰ ਇਹ ਇੱਕ ਉਹਨਾਂ ਲਈ ਝਟਕਾ ਹੈਗਾ ਕਿ ਕੱਲ੍ਹ ਨੂੰ ਯਾਤਰਾ ਆਊਗੀ ਤਾਂ ਕਿਤੇ ਵੀ ਜਿਹੜੇ ਹੋਰਡਿੰਗ ਬੋਰਡ ਤੇ ਜਿਹੜਾ ਉਹ ਪ੍ਰਚਾਰ ਸਾਧਨ ਹੈਗੇ ਆ ਉਹ ਨਜ਼ਰ ਨਹੀਂ ਆਉਣਗੇ। ਇਸ ਦੇ ਨਾਲ ਹੀ ਉਹਨਾਂ ਦੀ ਯਾਤਰਾ ਤੋਂ ਪਹਿਲਾਂ ਹੀ ਅੱਜ ਇੱਥੇ ਜਿਹੜੇ ਬੀਜੇਪੀ ਦੇ ਦੋ ਚੋਟੀ ਦੇ ਲੀਡਰ ਆ ਕੇ ਗਏ ਆ, ਅਨਿਲ ਸਰੀਨ ਤੇ ਸੁਰਜੀਤ ਕੁਮਾਰ ਜਿਆਨੀ, ਉਹਨਾਂ ਨੇ ਆਪਦੀ ਗੱਲਬਾਤ 'ਚ ਇੱਕ ਇਹ ਵੀ ਸੰਕੇਤ ਦਿੱਤਾ ਕਿ ਸਾਡਾ ਬੀਜੇਪੀ ਦਾ ਜਿਹੜਾ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੋ ਰਿਹਾ ਹੈਗਾ। ਤੀਜਾ ਹੈਗਾ ਕਿ ਜਿਹੜਾ ਸੀਨੀਅਰ ਅਕਾਲੀ ਲੀਡਰ ਹੈਗਾ Faridkot ਜ਼ਿਲ੍ਹੇ ਦਾ ਸਰਦਾਰ ਕਰਤਾਰ ਸਿੰਘ ਸਿੱਖਾਂ ਵਾਲਾ, ਜਿਹੜੇ ਕਿ I think ਸਭ ਤੋਂ ਪੁਰਾਣੇ ਆਗੂਆਂ ਦੇ ਵਿੱਚੋਂ ਹੈਗੇ ਆ, ਉਹ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਆ।
ਤੀਜਾ ਇਹ ਹੈਗਾ ਕਿ ਇਸ ਯਾਤਰਾ ਤੋਂ ਪਹਿਲਾਂ ਹੀ ਇੱਕ ਜਿਹੜੀ ਹੈਗੀ ਆ ਕਰਮਜੀਤ ਅਨਮੋਲ, ਜਿਹੜਾ ਲੋਕ ਸਭਾ ਲਈ ਉਮੀਦਵਾਰ ਆ Faridkot ਤੋਂ, ਉਹਨੇ ਇੱਕ ਰੋਡ ਸ਼ੋਅ ਕੀਤਾ ਹੈਗਾ ਜੀਤਵਾਲ ਤੋਂ ਲੈ ਕੇ Faridkot ਤੱਕ ਤੇ ਕੱਲ ਕਾਫੀ ਉਹਨਾਂ ਨੇ ਪ੍ਰਭਾਵਸ਼ਾਲੀ ਕੀਤਾ। ਤਾਂ ਇਸ ਕਰਕੇ ਲੱਗਦਾ ਕਿ ਵੀ ਸੁਖਬੀਰ ਦੀ ਯਾਤਰਾ ਤਾਂ ਹਜੇ ਕਿੰਨੀ ਕੁ ਸਫਲ ਹੁੰਦੀ ਤਾਂ ਕੱਲ ਨੂੰ ਪਤਾ ਲੱਗੂਗਾ, ਪਰ ਇਹ ਯਾਤਰਾ ਜਿਹੜੀ ਹੈਗੀ ਲਗਾਤਾਰ ਜਿਹੜੀ ਹੈਗੀ ਆ, ਮਤਲਬ ਉਹਨੂੰ ਇੱਕ ਐਂ ਕਹ ਲਓ ਵੀ ਮਾੜੇ ਦੌਰ ਚੋਂ ਗੁਜ਼ਰਨਾ ਪੈ ਰਿਹਾ ਹੈਗਾ, ਕਿਉਂਕਿ ਪਹਿਲਾਂ ਯਾਤਰਾ ਰੱਦ ਹੋ ਗਈ, ਹੁਣ ਯਾਤਰਾ ਆਉਣੀ ਸੀ, ਚੋਣ ਜਾਬਤਾ ਲੱਗ ਗਿਆ। ਚੋਣ ਜਾਬਤਾ ਲੱਗਣ ਤੋਂ ਬਾਅਦ ਉਹਨਾਂ ਦੇ ਬੋਰਡ ਵਗੈਰਾ ਪੱਟੇ ਗਏ ਹੈਗੇ ਆ ਔਰ Faridkot ਚ ਇੱਕ ਜਿਹੜੇ ਸੀਨੀਅਰ ਅਕਾਲੀ ਆਗੂ ਦੀ ਜਿਹੜੀ ਡੈਥ ਵੀ ਹੋ ਗਈ ਆ, ਉਸ ਕਰਕੇ ਵੀ ਇਸ ਮਤਲਬ ਜਿਹੜੀ ਪੰਜਾਬ ਬਚਾਓ ਯਾਤਰਾ ਨੂੰ ਹੈਗਾ ਕਿਸੇ ਨਾ ਕਿਸੇ ਲੈਵਲ ਤੇ ਕੋਈ ਨੁਕਸਾਨ ਜ਼ਰੂਰ ਹੋਇਆ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।